ਤੇ ਮੇਰੇ ਸਾਰੇ ਸੀਨੀਅਰ ਲੀਡਰਸ਼ਿਪ ਭਾਰਤੀ ਜਨਤਾ ਪਾਰਟੀ ਦੀ, ਅੱਜ ਆਪਾਂ ਸਾਰੇ ਪ੍ਰਦੇਸ਼ ਦੇ ਵਿੱਚ, ਕਿਉਂਕਿ ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਪ੍ਰਦੇਸ਼ ਨੇ, ਸਟੇਟਾਂ ਨੇ, ਜਿੱਥੇ ਉਹਨਾਂ ਦੀ ਸਰਕਾਰਾਂ ਨੇ, ਉਹਨਾਂ ਨੇ ਚਿੰਨ੍ਹਿਤ ਕਰਕੇ ਉੱਥੋਂ ਦੇ ਜਿਹੜੇ ਪਾਕਿਸਤਾਨੀ ਨਾਗਰਿਕ ਕਾਨੂੰਨੀ ਔਰ ਗੈਰ ਕਾਨੂੰਨੀ ਰਹਿ ਰਹੇ ਆ, ਉਹਨਾਂ ਨੂੰ ਪਾਕਿਸਤਾਨ ਵਾਪਸ ਭੇਜ ਰਿਹਾ ਹੈ। ਔਰ ਸਾਡੀ ਮੰਗ ਹੈ, ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਐਸੇ ਵਿਅਕਤੀ ਨੇ, ਨਾਗਰਿਕ ਨੇ ਪਾਕਿਸਤਾਨ ਦੇ, ਜੋ ਇੱਥੇ ਰਹਿ ਰਹੇ ਨੇ, ਬਿਜ਼ਨਸ ਕਰ ਰਹੇ ਨੇ, ਮੋਟੇ ਪੈਸੇ ਕਮਾ ਰਹੇ ਨੇ। ਇੱਕ ਪਾਸੇ ਉਹ ਸਾਡੇ ਨਾਗਰਿਕਾਂ ਨੂੰ, ਨਿਰਦੋਸ਼ਾਂ ਨੂੰ ਮਾਰ ਰਹੇ ਨੇ। ਅਸੀਂ ਪਾ- ਅੱਜ ਪੰਜਾਬ ਦੀ ਸਰਕਾਰ ਨੂੰ ਇੱਕ ਬੇਨਤੀ ਕਰਨ ਆਏ ਹਾਂ ਕਿ ਜਿਹੜੇ ਪਾਕਿਸਤਾਨ ਦੇ ਨਾਗਰਿਕ ਇੱਥੇ ਕਾਨੂੰਨੀ ਔਰ ਗੈਰ ਕਾਨੂੰਨੀ ਰਹਿ ਰਹੇ ਆ, ਉਹਨਾਂ ਨੂੰ ਪਾਕਿਸਤਾਨ ਵਾਪਸ ਭੇਜਿਆ ਜਾਏ, ਉਹਨਾਂ ਨੂੰ ਚਿੰਨ੍ਹਿਤ ਕੀਤਾ ਜਾਵੇ ਜਿੱਥੇ ਜਿੱਥੇ ਉਹ ਰਹਿੰਦੇ ਆ ਔਰ ਇੱਥੋਂ ਉਹਨਾਂ ਨੂੰ ਵਾਪਸ ਉਹਨਾਂ ਦੇ ਦੇਸ਼ ਪਰ ਜਿਹੜਾ ਪਾਕਿਸਤਾਨ, ਉੱਥੇ ਭੇਜਿਆ ਜਾਵੇ। ਸੋ ਸਾਡੀ ਅੱਜ ਇਹੀ ਮੰਗ ਪੰਜਾਬ ਦੇ ਸਾਡੇ ਸੀਐਮ ਭਗਵੰਤ ਮਾਨ ਨੂੰ ਔਰ ਰਾਜਪਾਲ ਜੀ ਨੂੰ ਆਪਾਂ ਇਹ ਬੇਨਤੀ ਸਾਡੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਥਰੂ ਦਿੱਤੀ ਹੈ ਜੀ।
ਪ੍ਰਧਾਨ ਜੀ, ਅਮਰਨਾਥ ਯਾਤਰਾ ਵੀ ਖੁੱਲ ਰਹੀ ਹੈ, ਸਿਕਿਉਰਿਟੀ ਨੂੰ ਲੈ ਕੇ ਕੀ ਅਰੇਂਜਮੈਂਟ ਕੀਤੇ ਗਏ?
ਦੇਖੋ, ਅ, ਅਸੀਂ ਇਹ ਬੇਨਤੀ ਕਰਦੇ ਹਾਂ ਕਿ ਕਿਉਂਕਿ ਜਿਹੋ ਜਿਹਾ ਇਹ ਮਾਹੌਲ ਬਣਿਆ ਹੈ, ਇਹ ਪਾਕਿਸਤਾਨ ਆਪਣੇ ਅੱਤਵਾਦੀਆਂ ਦੇ ਥਰੂ ਸਾਡੇ ਜੋ ਆਪਸੀ ਭਾਈਚਾਰਾ ਹੈ, ਉਹਦੇ ਵਿੱਚ ਜੇ ਇਹ ਖਲਲ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਜਿਹੜਾ ਪਿਛਲੇ ਦਿਨਾਂ ਇੱਕ ਇਹ ਜਿਹੜਾ ਪਹਿਲਗਾਮ ਵਿੱਚ ਹੋਇਆ, ਉਹ ਵੀ ਉਹਦਾ ਨਤੀਜਾ ਸੀਗਾ। ਪਰ ਹਿੰਦੁਸਤਾਨੀ ਸਾਡੇ ਸਾਰੇ ਇੱਕ ਨੇ, ਸਾਰੇ ਧਰਮ ਇੱਕ ਨੇ। ਅਸੀਂ ਇਹ ਚਾਹੁੰਦੇ ਹਾਂ ਆਪਣੀ ਭਾਰਤ ਸਰਕਾਰ ਕੋਲੋਂ ਕਿ ਐਰਕੀ ਇਹਦਾ ਬਹੁਤ ਵਧੀਆ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਜੋ ਇਹ ਅੱਤਵਾਦੀਆਂ ਦਾ ਮਨਸੂਬਾ ਉੱਥੇ ਕਾਮਯਾਬ ਹੋ ਗਿਆ, ਕਦੀ ਅੱਗੇ ਤੋਂ ਕਾਮਯਾਬ ਨਾ ਹੋ ਪਾਏ।
ਅੱਜ ਭਾਰਤੀ ਜਨਤਾ ਪਾਰਟੀ ਦੀ ਸਮੂਹ ਟੀਮ ਨੂੰ, ਜਿੱਥੇ ਪੰਜਾਬ ਭਰ ਦੇ ਜ਼ਿਲ੍ਹਾ ਪ੍ਰਧਾਨ ਤੇ ਸਮੂਹ ਜਿਹੜੇ ਅਹੁਦੇਦਾਰ ਆ, ਉਹਨਾਂ ਨੇ ਡੀਸੀ ਸਾਹਿਬਾਨ ਨੂੰ ਮੰਗ ਪੱਤਰ ਦਿੱਤੇ ਨੇ, ਜਿਹਦੇ ਵਿੱਚ ਦੇਸ਼ ਦੀ ਸੁਰੱਖਿਆ ਨੂੰ ਲੈ ਕੇ, ਖਾਸ ਤੌਰ ਤੇ ਪੰਜਾਬ ਦੀ ਸੁਰੱਖਿਆ ਨੂੰ ਲੈ ਕੇ, ਇੱਥੇ ਕਈ ਤਰ੍ਹਾਂ ਦੀਆਂ ਜਿਹੜੇ, ਕਿਉਂਕਿ ਪਾਕਿਸਤਾਨ ਨਾਲ ਬਾਰਡਰ ਸਾਡੇ ਬਿਲਕੁਲ ਸਾਂਝੇ ਨੇ ਅੰਮ੍ਰਿਤਸਰ ਤੇ ਪਾਕਿਸਤਾਨ ਦਾ, ਕਈ ਤਰ੍ਹਾਂ ਦੀਆਂ ਜਿਹੜੀਆਂ ਏਜੰਸੀਆਂ ਕੰਮ ਕਰਦੀਆਂ ਪਈਆਂ ਨੇ। ਪਾਕਿਸਤਾਨ ਦੇ ਵੀ ਹੋ ਸਕਦਾ ਖੁਫੀਆ ਕਈ ਬੰਦੇ ਨੇ, ਜਿੱਦਾਂ ਇੱਥੇ ਕਾਰੋਬਾਰ ਤੌਰ ਤੇ ਕਈ ਰਹਿ ਰਹੇ। ਵੈਸੇ ਗਵਰਨਮੈਂਟ ਨੇ ਬੜੀ ਸਖਤ ਹਦਾਇਤ ਦਿੱਤੀ ਵੀ ਸਾਰੇ ਵਾਪਸ ਜਾਣਗੇ, ਪਰ ਫਿਰ ਵੀ ਇਸ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ, ਹੋਰ ਸਿਕਿਉਰਿਟੀ ਨੂੰ ਦੇਖਦੇ ਹੋਏ ਪੁਲਿਸ ਪ੍ਰਸ਼ੀ- ਪ੍ਰਸ਼ਾਸਨ ਤੇ ਕਮਿਸ਼ਨਰ ਸਾਹਿਬ ਨੂੰ ਇਹੀ ਮੰਗ ਪੱਤਰ ਹੈ ਵੀ ਉਹ ਪਾਕਿਸਤਾਨ ਤੋਂ ਜਿਹੜੇ ਜਾਂ ਖੁਫੀਆ ਏਜੰਸੀਆਂ ਦੀਆਂ ਜਿਹੜੀਆਂ ਤਾਰਾਂ ਇੱਥੇ ਜੁੜੀਆਂ ਨੇ, ਉਹਦੇ ਵਾਸਤੇ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਹੋਰ ਤਕੜੇ ਹੋ ਕੇ ਛਾਣਬੀਨ ਕਰਨ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਵਾਪਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅ, ਜਿੰਨੇ ਵੀ ਤੁਹਾਡੇ ਅ, ਦਰਸ਼ਕ ਦੇਖ ਰਹੇ ਨੇ। ਸੋ ਅੱਜ ਸਾਡੇ ਕੋਲ BJP ਦੇ ਜਿਹੜੇ ਅੰਮ੍ਰਿਤਸਰ ਦੇ ਪ੍ਰਧਾਨ ਨੇ, ਅ, ਹਰਵਿੰਦਰ ਸਿੰਘ ਸੰਧੂ ਜੀ, ਜ਼ਿਲ੍ਹਾ ਪ੍ਰਧਾਨ, ਉਹਨਾਂ ਵੱਲੋਂ ਤੇ ਹੋਰ ਜਿਹੜੇ BJP ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਵੱਲੋਂ ਸਾਨੂੰ ਮੰਗ ਪੱਤਰ ਦਿੱਤਾ ਗਿਆ ਹੈ ਕਿ ਪੰਜਾਬ ਵਿੱਚ ਜਿੰਨੇ ਵੀ ਕਾਨੂੰਨੀ ਤੇ ਗੈਰ ਕਾਨੂੰਨੀ ਜਿਹੜੇ ਪਾਕਿਸਤਾਨੀ ਨੇ, ਉਹ ਜਿਹੜੇ ਰਹਿ ਰਹੇ ਨੇ, ਉਹਨਾਂ ਨੂੰ ਜਿਹੜਾ ਪਾਕਿਸਤਾਨ ਵਾਪਸ ਭੇਜਣ ਦੀ ਜਿਹੜੀ ਕਾਰਵਾਈ ਹੈ, ਉਹ ਕੀਤੀ ਜਾਵੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਬਹੁਤ ਮੰਦਭਾਗੀ ਘਟਨਾ ਜਿਹੜੀ ਹੈ ਆਪਣੇ ਇੱਥੇ ਹੋ ਕੇ ਹਟੀ ਹੈ, ਜੋ ਪਹਿਲਗਾਮ ਦਾ ਟੈਰਰ ਅਟੈਕ ਹੈ। ਸੋ ਉਸ ਸੰਬੰਧ ਵਿੱਚ ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ ਹੈ। ਇਹ ਅਸੀਂ ਸਰਕਾਰ ਤੱਕ ਵੀ ਪਹੁੰਚਾਵਾਂਗੇ, ਜਿੱਥੇ ਇਹਨਾਂ ਨੇ ਗਵਰਨਰ ਸਾਹਿਬ ਨੂੰ ਵੀ ਕਿਹਾ ਪਹੁੰਚਾਉਣ ਲਈ, ਉੱਥੇ ਵੀ ਭਿਜਵਾਵਾਂਗੇ ਜੀ। Thank you.